ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਪੰਜਾਬੀ ਆਪ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਸੀ ਰਾਏਕੋਟ ਗ੍ਰੀਨ ਹੈਵਨ ਨਰਸਰੀ ਦੇ ਕੋਲੇ ਆਪਣੇ ਸਤਿਕਾਰਯੋਗ ਵੀਰ ਜੀ ਖਾਲਸਾ ਜੀ, ਜਿਹੜੇ ਫਾਸਟ ਫੂਡ ਦਾ ਕੰਮ ਕਰਦੇ ਨੇ, ਜਿਨ੍ਹਾਂ ਦੇ ਕੋਲੇ ਨਾ ਕਈ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਹੁੰਦੀਆਂ ਨੇ। ਖਾਲਸ ਬਰਗਰ ਸਪੈਸ਼ਲ ਦੇਸੀ ਘਿਓ ਦੇ ਵਿੱਚ ਜਿਹੜਾ ਤਿਆਰ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੋ ਵੀਰੇ?
ਹਾਂਜੀ, ਬਹੁਤ ਵਧੀਆ ਜੀ।
ਤੇ ਚਲੋ ਵਧੀਆ ਚਾਹੀਦੇ ਵੀਰੇ। ਆ ਵੀਰੇ ਆਪਣਾ ਜਿਹੜੇ ਇੱਕ ਲਾਇਸੈਂਸ ਹੈ ਤੇ ਆਹ ਤੁਹਾਡਾ ਟ੍ਰੇਨਿੰਗ ਦਾ ਹੋ ਗਿਆ ਹਨਾ?
ਹਾਂਜੀ ਵੀਰ ਜੀ, ਇਹ ਟ੍ਰੇਨਿੰਗ ਵਾਲਾ ਆਪਣਾ ਹੈਗਾ ਵਾ ਸਰਟੀਫਿਕੇਟ, ਆਪਣਾ ਲਾਇਸੈਂਸ ਹੈਗਾ ਵਾ, ਜਿੱਦਾਂ ਕਿ ਵੀ ਗੌਰਮੈਂਟ ਦੇ ਵੱਲੀ ਮਨਜ਼ੂਰ ਸ਼ੁਦਾ।
ਹਾਂਜੀ। ਤੇ ਤੁਹਾਡਾ ਜਿਹੜਾ ਨਗਰ ਆ ਉਹ ਗੋਇੰਦਵਾਲ ਆ ਹਨਾ, ਰਾਏਕੋਟ ਦੇ ਲਾਗੇ।
ਹਾਂਜੀ, ਨਗਰ
ਤੇ ਵੀਰੇ ਉਹਨਾਂ ਦਾ ਕੰਮ ਬਹੁਤ ਵਧੀਆ ਜੀ, ਤੇ ਨੱਬੇ ਪਰਸੈਂਟ ਨੈਚੁਰਲ ਬਰਗਰ ਤਿਆਰ ਕਰਦੇ ਨੇ ਵੀਰੇ ਹੁਣੀ, ਕਿਉਂਕਿ ਇਹ ਚੀਜ਼ ਤੁਹਾਨੂੰ ਕਦੇ ਦੇਖਣ ਨੂੰ ਨਹੀਂ ਮਿਲੂਗੀ, ਕਿਉਂਕਿ ਗੰਦਮੰਦ ਆਪਾਂ ਆਮ ਹੀ ਖਾਂਦੇ ਰਹਿੰਦੇ ਆ, ਤੇ ਵੀਰੇ ਨੈਚੁਰਲ ਬਰਗਰ ਤਿਆਰ ਕਰਦਾ ਨੱਬੇ ਪਰਸੈਂਟ। ਤੇ ਵੀਰੇ ਸਮਾਨ ਜਿਹੜਾ ਤੁਸੀਂ ਘਰੇ ਤਿਆਰ ਕਰਦੇ ਸੌਸਸ ਵਗੈਰਾ, ਉਹ ਵੀ ਮਾੜਾ ਜਿਹਾ ਦੱਸ ਦਿਓ।
ਹਾਂਜੀ ਵੀਰ ਜੀ, ਜਿਹੜਾ ਆਪਾਂ ਸਿੰਪਲ ਬਰਗਰ ਵੀ ਆ, ਉਹਦੇ ਵਿੱਚ ਵੀ ਪੰਜਾਹ ਪਰਸੈਂਟ ਸੌਸਾਂ ਆਪਾਂ ਘਰੇ ਤਿਆਰ ਕਰਦੇ ਹਾਂ ਅਤੇ ਉਹਨੂੰ ਵੀ ਆਪਾਂ ਸਰ੍ਹੋਂ ਦੇ ਤੇਲ ਵਿੱਚ ਤਿਆਰ ਕਰਦੇ ਹਾਂ, ਮਤਲਬ ਕਿ ਟਿੱਕੀ ਜਿਹੜੀ ਉਹਦੀ ਹੈਗੀ ਆ, ਸਰ੍ਹੋਂ ਦੇ ਤੇਲ ਵਿੱਚ ਫਰਾਈ ਕਰਦੇ ਹਾਂ।
ਹਾਂਜੀ, ਠੀਕ ਹੈ ਵੀਰੇ। ਤੇ
ਅਤੇ ਜਿਹੜਾ ਆਪਣਾ ਖਾਲਿਸ ਬਰਗਰ ਹੈਗਾ ਵਾ, ਉਹਦੀਆਂ ਆਪਣੀਆਂ ਜਿਹੜੀਆਂ ਸੌਸਾਂ ਨੇ ਸੌ ਪਰਸੈਂਟ ਹੀ ਨੈਚੁਰਲ ਨੇਗੀਆਂ, ਜਿੱਦਾਂ ਕਿ ਜਿਹੜੀ ਉਹਦੀ ਗਰੇਵੀ ਤਿਆਰ ਕਰਦੇ ਹਾਂ, ਉਹਦੇ ਵਿੱਚ ਆਪਾਂ ਮੂੰਗਫਲੀ ਔਰ ਕਾਜੂ ਪਾਉਂਦੇ ਹਾਂ।
ਹਾਂਜੀ, ਠੀਕ
ਉਹਦੀ ਜਿਹੜੇ ਟਿੱਕੀ ਫਰਾਈ ਕਰਦੇ ਹਾਂ, ਉਹ ਦੇਸੀ ਘਿਓ ਦੇ ਵਿੱਚ ਹੀ ਫਰਾਈ ਕਰਦੇ ਹਾਂ।
ਠੀਕ ਹੈ ਵੀਰੇ।
ਹਾਂਜੀ।
ਤੇ ਅਸੀਂ ਵੀ ਵੀਰੇ ਉਹਨਾਂ ਕੋਲੇ ਬਰਗਰ ਛਕਿਆ ਸੀਗਾ, ਤੇ ਅਕਸਰ ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ ਤੇ ਵੀਰੇ ਹੁਣਾਂ ਨਾਲ ਮਿਲਦੇ ਰਹਿੰਦੇ ਹਾਂ, ਵੀਰੇ ਹੁਣਾਂ ਕੋਲੇ ਰੁਕਦੇ ਹਾਂ, ਤੇ ਬਹੁਤ ਵਧੀਆ ਰਿਸਪੌਂਸ ਹੁੰਦਾ ਬਰਗਰ ਦਾ, ਕਿਉਂਕਿ ਨੈਚੁਰਲ ਬਰਗਰ ਜਦੋਂ ਨੱਬੇ ਪਰਸੈਂਟ ਨੈਚੁਰਲ ਬਰਗਰ ਦੀ ਜੇ ਗੱਲ ਕਰੀਏ, ਇੰਨਾ ਸਿਰਾ ਬਰਗਰ ਹੁੰਦਾ। ਦੇਖੋ ਜੀ, ਸਾਡਾ ਕੰਮ ਹੈ ਨਾ ਜਿਹੜਾ ਉਹ ਸਪੋਰਟ ਕਰਨਾ ਹੈ, ਅਸੀਂ ਪ੍ਰਮੋਟ ਕਰਦੇ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਪੋਰਟ ਕਰਨੀ ਹੁੰਦੀ ਹੈ। ਤੇ ਵੀਰੇ ਹੁਣੀ ਤੁਹਾਨੂੰ ਜਿਹੜਾ ਐਡਰੈਸ ਦੱਸਦੇ ਨੇ ਕਿ ਵੀਰੇ ਹੁਣੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕਿੱਥੇ ਖੜਦੇ ਨੇ। ਹਾਂਜੀ ਵੀਰੇ, ਦੱਸ ਦਿਓ।
ਹਾਂਜੀ ਵੀਰ ਜੀ, ਆਪਣੀ ਜਿਹੜੀ ਇਹ ਸ਼ੋਪ ਲੱਗੀ ਹੋਈ ਹੈ ਇਸ ਵਕਤ ਹਰੀ ਸਿੰਘ ਨਲੂਆ ਚੌਂਕ ਤੋਂ ਜਦੋਂ ਲੁਧਿਆਣੇ ਨੂੰ ਜਾਂਦੇ ਹਾਂ, ਉਹਦੇ ਨੇੜੇ ਹੀ ਗ੍ਰੀਨ ਹੈਵਨ ਨਰਸਰੀ ਆ, ਉਹਦੇ ਬਿਲਕੁਲ ਕੋਲ ਲਾਉਂਦੇ ਹਾਂ।
ਹਾਂਜੀ। ਤੇ ਕਿੰਨੇ ਵਜੇ ਖੜਦੇ?
ਅਤੇ ਸਾਡਾ ਟਾਈਮਿੰਗ ਹੈਗੀ ਆ ਦੋ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ।
ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ। ਪੰਜਾਬੀ ਆਪਣੇ ਬੰਦੇ ਨੂੰ ਸਪੋਰਟ ਕਰਿਆ ਕਰੋ ਤੇ ਉਮੀਦ ਕਰਦਾ ਆਪ ਸਾਰੇ ਚੜ੍ਹਦੀ ਕਲਾ ਵਿੱਚ ਰਹੋਗੇ। ਧੰਨਵਾਦ ਜੀ।